ਹਰਦੋਖਲਾ ਪਿੰਡ ਵਿਖੇ ਸੱਤ ਸੱਤ ਤਾਰੀਖ ਨੂੰ ਅਮ, ਇੱਕ ਚੋਰੀ ਦੀ ਵਾਰਦਾਤ ਹੋਈ ਸੀਗੀ। ਆਹ ਚੋਰੀ ਇਸ ਕਰਕੇ ਖਾਸ ਹੈਗੀ ਕਿਉਂਕਿ ਇਹਦੇ ਵਿੱਚ ਦੋ ਵੈਪਨ ਵੀ ਜਿਹੜੇ ਹੈਗੇ ਉਹ ਚੋਰੀ ਕੀਤੇ ਗਏ ਤੇ ਉਸ ਤੋਂ ਇਲਾਵਾ ਬਾਕੀ ਜੁਐਲਰੀ ਤੇ ਕੈਸ਼ ਚੋਰੀ ਕੀਤਾ ਗਿਆ। ਇਸ ਚੀਜ਼ ਦੀ ਸੈਂਸਿਟੀਵਿਟੀ ਨੂੰ ਧਿਆਨ 'ਚ ਰੱਖਦੇ ਹੋਏ ਕਿ ਇਹਦੇ ਵਿੱਚ ਦੋ ਵੈਪਨ ਵੀ ਚੋਰੀ ਕੀਤੇ ਗਏ ਨੇ ਤੇ ਇਹਨਾਂ ਦੀ ਕਿਤੇ ਵੀ ਕਿਸੇ ਕ੍ਰਾਈਮ ਵਿੱਚ, ਕਿਸੇ ਐਂਟੀ ਨੈਸ਼ਨਲ ਐਕਟੀਵਿਟੀ ਵਿੱਚ ਦੁਰਵਰਤੋਂ ਕਦੇ ਵੀ ਹੋ ਸਕਦੀ ਹੈਗੀ, ਇਹਦੇ ਵਾਸਤੇ ਡੈਡੀਕੇਟਿਡ ਟੀਮਸ ਜਿਹੜੀ ਹੈਗੀ ਉਹ ਲਾਈ ਗਈ, ਜਿਹਦੇ ਵਿੱਚ ਡੀਐਸਪੀ ਦਸੂਹਾ ਦੀ ਨਿਗਰਾਨੀ ਹੇਠ ਐਸਐਚਓ ਦਸੂਹਾ ਤੇ ਨਾਲ ਸੀਆਈਏ ਦੀ ਟੀਮ ਐਸਪੀਡੀ ਦੀ ਨਿਗਰਾਨੀ ਹੇਠ ਲਾਈ ਗਈ। ਤੇ ਇਹਨਾਂ ਨੇ ਬੜਾ ਡਿਟੇਲ 'ਚ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਏ ਬਹੁਤ ਦੂਰ ਤੱਕ ਜਿਹੜਾ ਹੈਗਾ, ਈਵਨ ਤੁਸੀਂ ਸਮਝੋ ਕਿ ਪਠਾਨਕੋਟ ਤੱਕ ਜਿਹੜਾ ਹੈਗਾ ਇਹਨਾਂ ਨੇ ਆਪਣਾ ਟੈਕਨੀਕਲ ਐਨਾਲਿਸਿਸ ਕੀਤਾ। ਤੇ ਉਸ ਤੋਂ ਟੈਕਨੀਕਲ ਐਨਾਲਿਸਿਸ ਤੋਂ ਬਾਅਦ ਇੱਕ ਦੋਸ਼ੀ ਪਵਨ ਕੁਮਾਰ ਅ, ਪੁੱਤਰ ਵਿਨੋਦ, ਜੁਗਿਆਲ ਦਾ ਵਾਸੀ ਹੈਗਾ ਪਠਾਨਕੋਟ ਦਾ, ਉਹਨੂੰ ਆਇਡੈਂਟੀਫਾਈ ਕੀਤਾ ਤੇ ਨਾਲ ਉਹਨੂੰ ਐਪਰੀਹੈਂਡ ਕੀਤਾ, ਜਿਹਨੇ ਜਿਹੜਾ ਹੈਗਾ ਚੋਰੀ ਦੀ ਵਾਰਦਾਤ ਕਬੂਲ ਕੀਤੀ। ਫਰਦਰ ਜਿਹੜਾ ਹੈਗਾ ਇਹਦੇ ਵਿੱਚ ਦੋਨੋਂ ਵੈਪਨ ਜਿਹੜੇ ਚੋਰੀ ਹੋਏ ਸੀਗੇ ਉਹ ਰਿਕਵਰ ਕੀਤੇ ਗਏ। ਉਸ ਤੋਂ ਇਲਾਵਾ ਦੋ ਸੌ ਸੱਤਰ ਗ੍ਰਾਮ ਚਾਂਦੀ, ਕੁਝ ਵਿਦੇਸ਼ੀ ਕਰੰਸੀ, ਛੱਤੀ ਗ੍ਰਾਮ ਸੋਨੇ ਦੇ ਗਹਿਣੇ ਵੀ ਬਰਾਮਦ ਕੀਤੇ ਗਏ ਨੇ। ਇਸ ਵਿੱਚ ਜਿਹੜਾ ਹੈਗਾ ਆ ਚੋਰ ਨੇ ਕੁਝ ਗਹਿਣੇ ਜਿਹੜੇ ਹੈਗੇ ਉਹ ਇੱਕ ਜੁਐਲਰ ਕੋਲੇ ਵੇਚ ਦਿੱਤੇ ਸੀਗੇ, ਜਿਹੜਾ ਜੁਐਲਰ ਦਾ ਨਾਮ ਰਾਜਕੁਮਾਰ ਹੈਗਾ, ਜਿਹੜਾ ਪਠਿਆ ਪਠਾਨਕੋਟ ਤੋਂ। ਫਰਦਰ ਜੁਐਲਰ ਨੇ ਕਿਉਂਕਿ ਉਹਨੇ ਚੋਰੀ ਦਾ ਸਮਾਨ ਖਰੀਦਿਆ ਸੀਗਾ ਤੇ ਸਸਤੇ ਰੇਟ ਤੇ ਖਰੀਦਿਆ ਸੀਗਾ, ਇਸ ਕਰਕੇ ਉਹਨੂੰ ਪਤਾ ਸੀਗਾ ਸਸਤੇ ਰੇਟ ਤੇ ਖਰੀਦਣ ਕਰਕੇ ਕਿ ਵੀ ਉਹ ਚੋਰੀ ਦਾ ਸਮਾਨ ਖਰੀਦ ਰਿਹਾ ਹੈਗਾ। ਉਹ ਵੀ ਇੱਕ ਪਾਰਟੀ ਬਣ ਜਾਂਦਾ ਹੈਗਾ ਇਸ ਕੇਸ 'ਚ, ਚੋਰੀ ਦੇ ਕੇਸ 'ਚ, ਤੇ ਉਹਨੂੰ ਵੀ ਫਰਦਰ ਜਿਹੜਾ ਹੈਗਾ ਨੋਮੀਨੇਟ ਕਰਕੇ ਅਰੈਸਟ ਕੀਤਾ ਗਿਆ ਤੇ ਫਰਦਰ ਰਿਕਵਰੀਜ਼ ਕਰਵਾਈ ਗਈ ਸਾਡੀ।
ਸਰ, ਕੀ ਰੈਕੀ ਕੀਤੀ ਗਈ ਪਹਿਲਾਂ ਪਠਾਨਕੋਟ ਤੋਂ ਇੱਥੇ ਆਏ?
ਹਾਂ ਜੀ, ਬਿਲਕੁਲ। ਆ ਆ ਬੰਦਾ ਪਹਿਲਾਂ ਆਪਣੇ ਮੋਟਰਸਾਈਕਲ ਤੇ ਪਠਾਨਕੋਟ ਤੋਂ ਆਇਆ, ਇਹਨੇ ਰੈਂਡਮ ਰੈਕੀਜ਼ ਕੀਤੀ। ਜਦੋਂ ਇਹਨੇ ਦੇਖਿਆ ਘਰ ਦੇ ਬਾਹਰ ਤਾਲਾ ਲੱਗਿਆ ਹੋਇਆ ਹੈਗਾ ਤੇ ਇਹਨੇ ਉਸ ਘਰ ਨੂੰ ਨਿਸ਼ਾਨਾ ਬਣਾਉਣ ਦੀ ਸੋਚੀ। ਫਰਦਰ ਜਿਹੜਾ ਹੈਗਾ ਇਹਨੇ ਆਪਣਾ ਮੋਟਰਸਾਈਕਲ ਦੂਰ ਲੈ ਜਾ ਕੇ ਖੜਾ ਕੀਤਾ ਤੇ ਬਾਅਦ ਚ ਕਿਸੇ ਬੰਦੇ ਦੇ ਨਾਲ ਲਿਫਟ ਲੈ ਕੇ ਜਿਹੜਾ ਹੈਗਾ ਮੌਕਾ ਵਾਰਦਾਤ ਤੇ ਪਹੁੰਚਿਆ। ਉੱਥੇ ਪਹੁੰਚ ਕੇ ਇਹਨੇ ਫਰਦਰ ਵਾਰਦਾਤ ਕਮਿਟ ਕੀਤੀ ਤੇ ਨਾਲ ਫਰਦਰ ਜਿਹੜਾ ਹੈਗਾ ਕਿਸੇ ਹੋਰ ਦੇ ਨਾਲ ਉਹ ਬੈਠ ਕੇ ਚਲਿਆ ਗਿਆ। ਤੇ
ਇੱਥੇ ਪਹਿਲਾਂ ਵੀ ਕੇਸ ਹੈਗੇ?
ਸਰ, ਇਹ ਪ੍ਰੋਫੈਸ਼ਨਲ ਚੋਰ ਸੀਗਾ ਤੇ ਇਹਨੂੰ ਜਾਣਕਾਰੀ ਸੀਗੀ ਵੀ ਉਸ ਘਰ ਦੇ ਵਿੱਚ ਜਿਹੜੀ ਆ ਪਿਸਟਲ ਵਗੈਰਾ ਜਾਂ ਰਿਵਾਲਵਰ ਵਗੈਰਾ ਹੈਗੀਆਂ?
ਜਿਹੜੀ ਚੋਰੀ ਦੀ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ, ਮੈਂ ਤੁਹਾਨੂੰ ਦੱਸਿਆ ਕਿ ਰੈਕੀ ਕਰਕੇ ਦਿੱਤਾ। ਤੇ ਇਹਦੇ ਤੇ ਪਹਿਲਾਂ ਜਿਹੜਾ ਕ੍ਰਿਮੀਨਲ ਰਿਕਾਰਡ ਹੈਗਾ ਉਹ ਦੋ ਐਫ ਆਈ ਆਰ ਚੋਰੀ ਦੇ ਪਹਿਲਾਂ ਹੈਗੇ ਇੱਥੇ। ਤੇ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਇਹਦੇ ਕੋਲ ਘਰ 'ਚ ਵੈਪਨ ਸੀਗੇ ਜਾਂ ਨਹੀਂ, ਉਹਦੇ ਬਾਰੇ ਇਹਨੂੰ ਕੋਈ ਜਾਣਕਾਰੀ ਨਹੀਂ ਸੀਗੀ, ਬਟ ਘਰ ਦੇ ਬਾਹਰ ਤਾਲਾ ਲੱਗਿਆ ਹੋਣ ਕਰਕੇ ਜਿਹੜਾ ਹੈਗਾ ਇਹਨੂੰ ਆਹ ਸੀਗਾ ਕਿ ਵੀ ਘਰ ਦੇ ਅੰਦਰ ਕੋਈ ਓਬਵੀਅਸਲੀ ਮਤਲਬ ਕੋਈ ਨਹੀਂ ਹੈਗਾ ਤੇ ਇਹਨੇ ਉਸ ਚੀਜ਼ ਨੂੰ ਨਿਸ਼ਾਨਾ ਬਣਾਇਆ ਰੈਕੀ ਕਰਨ ਤੋਂ ਬਾਅਦ।
ਇੱਕ ਜਿਹੜਾ ਰਿਵਾਲਵਰ ਸੀ, ਇੱਕ ਤਾਂ ਐਕਸਾਈਜ਼ ਅਫਸਰ ਦੇ ਸੀ ਆਪਣੇ ਨਾਮ ਤੇ ਸੀ, ਦੂਸਰਾ ਉਹਨਾਂ ਦੇ ਵਾਈਫ ਦੇ ਨਾਮ ਤੇ ਸੀ। ਉਹ ਵੀ ਮਤਲਬ ਲਾਇਸੈਂਸ ਸ਼ੁਦਾ ਹੀ ਸੀ ਇਹ ਦੋਨੇ ਕਿ ਇੱਕ ਦੇ ਨਾਮ ਤੇ ਸੀ ਉਹਨਾਂ ਦੇ?
ਲਾਇਸੈਂਸ ਸ਼ੁਦਾ ਦੋਨੋਂ ਵੈਪਨ ਹੈਗੇ ਜਿਹੜੇ ਰਿਕਵਰ ਕਰ ਲਿੱਤੇ ਗਏ।
ਇਹ ਇਕੱਲਾ ਹੀ ਸੀਗਾ ਜਾਂ ਕਿ ਇਹਦੇ ਨਾਲ ਹੋਰ?
ਜਾਂ ਇਕੱਲਾ ਹੀ ਸੀਗਾ ਪੂਰੀ ਵਾਰਦਾਤ।
ਪੂਰੀ ਵਾਰਦਾਤ?
ਜੀ ਜੀ।
ਸਰ, ਵੈਪਨ ਕਿਤੇ ਵਰਤਿਆ ਤਾਂ ਨਹੀਂ ਗਿਆ ਜੀ?
ਨਹੀਂ, ਰਿਕਵਰ ਇਮੀਡੀਏਟਲੀ। ਮੈਨੂੰ ਲੱਗਦਾ ਪੁਲਿਸ ਨੇ ਇਹਨਾਂ ਨੂੰ ਬਹੁਤ ਹੀ ਸ਼ਾਰਟ ਸਪੈਨ ਆਫ ਟਾਈਮ 'ਚ ਦੋ ਦਿਨਾਂ ਦੇ ਅੰਦਰ ਅੰਦਰ ਇਸ ਕੇਸ ਨੂੰ ਟਰੇਸ ਕਰਕੇ ਜਿਹੜਾ ਹੈਗਾ ਉਹ ਰਿਕਵਰ
ਇਕੱਲੇ ਵੈਪਨ ਲੈ ਕੇ ਗਿਆ ਜਾਂ ਕਿ ਰੌਂਦ ਵੀ?
ਉਹ ਵੈਪਨ ਲੈ ਕੇ ਗਿਆ ਹੈਗਾ। ਰਾਉਂਡ ਜਿਹੜੇ ਹੈਗੇ, ਉਹ ਰਾਉਂਡ ਮੇਰੇ ਖਿਆਲ ਚੈੱਕ ਕਰਨੇ ਪੈਣਗੇ ਕਿ ਰਾਉਂਡ ਨਾ ਜੀ, ਹਾਂ, ਰਾਉਂਡ ਨਹੀਂ ਉਹ 'ਚ ਮਿਸਿੰਗ ਹੈਗਾ ਜੀ।
ਇਕੱਲੇ ਵੈਪਨ।